ਬੱਕਰੀ ਦਾ ਜੇ ਹਿਸਾਬ ਲਾਈਏ ਆਪਾਂ ਸਾਰੀ ਦਸ ਹਜ਼ਾਰ ਰੁਪਏ ਦੀ ਬੱਕਰੀ ਅੱਜ ਉਹ, ਪਰ ਉਹਨੇ ਆਹ ਪਿਓਰ ਗੁਲਾਬੀ ਬੱਕਰੀ ਦਿੱਤੀ ਹੈ।
ਹੂੰ। ਅੱਛਾ ਜੀ।
ਇਸੇ ਬੱਕਰੇ ਦੀ ਹੈ ਜੀ, ਉਹ ਬੱਕਰੀ ਵੀ ਉਹ ਤਾਂ ਗੁਲਾਬੀ ਦੇ ਰੁਪਈਏ ਬਹੁਤ ਮੰਗੀ ਜਾਂਦੇ ਜੀ YouTube ਤੇ।
ਹਾਂਜੀ ਹਾਂਜੀ।
ਵੀ ਮੰਨ ਕੇ ਚੱਲ ਵੀ ਇਹ ਵੀ ਸਹੀ ਗੁਲਾਬੀ ਹੈ ਜੀ।
ਠੀਕ ਆ ਜੀ।
ਸਿੰਗ ਵੀ ਗੁਲਾਬੀ ਹੈ ਇਹਦੇ ਤੇ ਬਾਕੀ ਨੱਕ ਵੀ।
ਹਾਂਜੀ ਹਾਂਜੀ।
ਇਹ ਤਿੰਨ ਤਿੰਨ ਮਹੀਨਿਆਂ ਦਾ ਜੀ ਇਹ।
ਕਿੰਨਾ ਕੁ ਇਹ ਤਿੰਨ ਮਹੀਨਿਆਂ ਦਾ ਬਾਈ ਜੀ?
ਹਾਂ ਜੀ, ਵਜਨ ਮੈਨੂੰ ਲੱਗਦਾ ਹਜੇ ਮੰਨ ਕੇ ਚੱਲ ਵੀ ਪੱਚੀ ਤੀਹ ਕਿਲੋ ਵਜਨ ਬਣਾ ਰੱਖਿਆ ਜੀ ਇਹਨੇ।
ਠੀਕ ਆ ਜੀ।
ਤਿੰਨ ਮਹੀਨੇ ਤੋਂ ਕੁਛ ਦਿਨ ਘੱਟ ਹੀ ਹੈ ਜੀ, ਵੱਧ।
ਅੱਜ ਕੱਲ੍ਹ ਨਾ ਜੀ ਬੱਕਰੀਆਂ ਦਾ ਬਹੁਤ ਹੀ ਮੁੰਡਿਆਂ ਦੇ ਵਿੱਚ ਕਰੇਜ਼ ਚੱਲ ਰਿਹਾ, ਤੇ ਬਾਈ ਕੋਲੇ ਅਸੀਂ ਆਏ ਸੀ ਕੁਲਦੀਪ ਕੋਲੇ, ਬਹੁਤ ਸੋਹਣਾ ਬਰੀਡਰ ਆ। ਬਾਈ ਤਾਂ ਵੈਸੇ ਕਹਿੰਦਾ ਸੀ ਯਾਰ ਕਿ ਨਹੀਂ ਯਾਰ ਵੀ ਮੈਂ ਕਿ ਵੀ ਕਿਸੇ ਤੇ ਕਿ ਵੀ ਆਪਾਂ ਕ੍ਰਾਸ ਬੱਕਰੀ ਕਰਨ ਤੇ ਛੱਡਦੇ ਨਹੀਂ ਹੈਗੇ। ਆਪਾਂ ਬਾਈ ਨੂੰ ਕਿਹਾ ਯਾਰ ਕੋਈ ਗੱਲ ਨਹੀਂ, ਬਾਈ ਨੇ ਨਾ ਜਾਇਜ਼ ਹੀ ਫੀਸ ਰੱਖੀ ਹੋਈ ਆ। ਤੇ ਬਾਈ ਦਾ ਆਪਾਂ ਤੁਹਾਨੂੰ ਪਹਿਲਾਂ ਬਰੀਡਰ ਦਿਖਾਉਣੇ ਆ। ਸਤਿ ਸ੍ਰੀ ਅਕਾਲ ਬਾਈ ਜੀ ਕੁਲਦੀਪ।
ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਇਹ ਕੈ ਦੰਦ ਹੋ ਗਿਆ?
ਇਹ ਜੀ ਪੂਰੇ ਦੰਦੀ ਹੈ ਜੀ।
ਪੂਰੇ ਦੰਦੀ ਆ।
ਹਾਂ ਜੀ।
ਤੇ ਇਹਦੀ ਜੇ ਆਪਾਂ ਬਲੱਡ ਲਾਈਨ ਜੀ, ਕਿਹੜੇ ਦਾ ਬੱਚਾ ਜੀ ਇਹ ਪਿੱਛੋਂ?
ਇਹ ਬਾਈ ਮੇਠੜੀ ਗੁਰਦਾਸ ਕੋਲੇ ਬੱਕਰਾ ਸੀਗਾ, ਮੇਠੜੀ ਵਾਲੀ ਗੁਰਦਾਸ ਤੋਂ ਲਿਆਂਦਾ ਸੀਗਾ ਆਪਾਂ ਇਹ।
ਅੱਛਾ ਜੀ। ਠੀਕ ਆ ਜੀ।
ਇੱਕ ਮਹੀਨੇ ਦਾ ਮੇਮਣਾ ਲਿਆ ਕੇ ਤਿਆਰ ਕਰਿਆ ਸੀਗਾ।
ਠੀਕ ਆ ਜੀ।
ਹਾਂ ਜੀ।
ਤੇ ਇਹਦੀ ਹਾਈਟ ਹੂਟ ਜੀ?
ਇਹਦੀ ਹਾਈਟ ਬਈ ਚਾਲੀ ਬਿਆਲੀ ਹੋਣੀ ਜੀ। ਹਾਂ ਹਾਂ।
ਬਿਆਲੀ ਹੋਣੀ ਆ ਨਾ ਜੀ। ਕੰਨਾਂ ਦੀ ਲੈਂਥ ਨਾ ਜੇ ਤੁਸੀਂ ਜੇ ਤੁਸੀਂ ਦੇਖੋਗੇ, ਆਪ ਹੀ ਦੇਖ ਲਓ ਮਿੱਤਰੋ ਵੀ ਕਿੰਨੀ ਕਦੇ ਕੰਨਾਂ ਦੀ ਲੈਂਥ ਆ। ਤੇ ਬਾਈ
ਕੰਨ ਜੀ ਬਾਕੀ ਸਿਰੇ ਊਂ ਚੌੜਾ ਚੂੜਾ ਬਹੁਤ ਹੈ ਜੀ ਕੰਨ।
ਹਾਂਜੀ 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 ਹਾਂਜੀ। ਤੇ ਪਿੱਛੋਂ ਵੀ ਨਾ ਜੀ ਤੁਸੀਂ ਪਿੱਛਾ ਦਿਖਾ ਦੇ ਬਾਈ ਤੋਂ, ਕਿਹੜਾ ਕੋਈ ਬੰਦਾ ਜਿਹੜੇ ਬੰਦੇ ਨੇ ਬਰੀਡ ਤੇ ਛੱਡਣਾ ਹੋਵੇ ਨਾ, ਟੈਸਟੀਕਲ ਇਹਦੇ ਬੰਦਾ ਦੇਖ ਸਕਦਾ। ਤੇ ਬਾਈ ਜੀ ਇਹਦਾ ਕੋਈ ਰਿਜ਼ਲਟ ਆਇਆ ਹੋਵੇ ਜੀ?
ਰਿਜ਼ਲਟ ਜੀ ਆਹ ਪੱਠ ਹੈ ਜੀ ਇਹਦੀ।
ਹੂੰ।
ਇਹ ਉਹ ਬੱਕਰੀ ਦੀ ਹੈ ਜੀ, ਉਹ ਬੱਕਰੀ ਸਭ ਤੋਂ ਮਾੜੀ ਬੱਕਰੀ ਹੈ ਜੀ।
ਇਹ ਅੱਛਾ ਜੀ।
ਹਾਂ ਜੀ, ਬੱਕਰੀ ਦਾ ਜੇ ਹਿਸਾਬ ਲਾਈਏ ਆਪਾਂ ਸਾਰੀ ਦਸ ਹਜ਼ਾਰ ਰੁਪਏ ਦੀ ਬੱਕਰੀ ਅੱਜ ਉਹ, ਪਰ ਉਹਨੇ ਆਹ ਪਿਓਰ ਗੁਲਾਬੀ ਬੱਕਰੀ ਦਿੱਤੀ ਹੈ।
ਹੂੰ। ਇਹ ਅੱਛਾ ਜੀ।
ਇਸੇ ਬੱਕਰੇ ਦੀ ਹੈ ਜੀ, ਉਹ ਬੱਕਰੀ ਦੀ ਇਹ ਪੱਠ ਹੈ ਆਪਣੇ ਕੋਲੇ, ਪਹਿਲਾ ਸੂਆ ਸੂਈ ਹੈ ਜੀ ਇਹ।
ਠੀਕ ਆ ਜੀ। ਠੀਕ ਆ ਜੀ। ਇਹਦੀ ਬਾਈ ਜੀ ਜੇ ਆਪਾਂ ਫੀਸ ਕਿੰਨੀ ਕੁ ਰੱਖੀ ਆ? ਜੈ ਜੀ।
ਫੀਸ ਜੀ ਊਂ ਤਾਂ ਲਿਆਏ ਦੇਖੀ ਜਾਂਦੀ ਫੀਸ ਹੁੰਦਾ ਜੀ।
ਠੀਕ ਆ ਜੀ।
ਹਾਂ ਜੀ।
ਠੀਕ ਆ ਜੀ। ਤੇ ਜੇ ਕੋਈ ਯਾਰ ਮਿੱਤਰ ਆਉਂਦਾ ਜੀ ਉਹਦੇ ਵਾਸਤੇ ਆਪਾਂ?
ਵੀ ਬਾਕੀ ਉਹਦੇ ਵਾਸਤੇ ਦੇਖਿਆ ਜਾਂਦਾ ਜੀ, ਯਾਰੀ ਤਾਂ ਫਿਰ ਯਾਰੀ ਮਿਲਦੀ ਮਸਾਂ ਜੀ।
ਹਾਂਜੀ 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 ਹਾਂਜੀ।
ਹਾਂ, ਤੇ ਬਾਕੀ ਇਹ ਜਿਵੇਂ ਹੁਣ ਬੱਕਰੀ ਹੈ ਜੀ, ਜਿਵੇਂ ਹੁਣ ਆਪਾਂ ਇਹ ਤੋਂ YouTube ਤੋਂ ਕੱਢ ਕੇ ਰੱਖਦੇ, ਇਹਨੂੰ ਫੜ ਕੇ ਰੱਖੇ।
ਤੇ ਹਾਂਜੀ ਹਾਂਜੀ।
ਜਿਵੇਂ ਹੁਣ ਗੁਲਾਬੀ, ਉਹ ਤਾਂ ਗੁਲਾਬੀ ਦੇ ਰੁਪਈਏ ਬਹੁਤ ਮੰਗੀ ਜਾਂਦੇ ਜੀ YouTube ਤੇ।
ਹਾਂਜੀ ਹਾਂਜੀ।
ਵੀ ਮੰਨ ਕੇ ਚੱਲ ਵੀ ਇਹ ਵੀ ਸਹੀ ਗੁਲਾਬੀ ਹੈ ਜੀ।
ਠੀਕ ਆ ਜੀ।
ਸਿੰਗ ਵੀ ਗੁਲਾਬੀ ਹੈ ਇਹਦੇ ਤੇ ਬਾਕੀ ਨੱਕ ਵੀ, ਬੁੱਲ ਵੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਇਹਦਾ ਜਿਹੜਾ ਗਾਹਾਂ ਉਹ ਕੀ ਇੱਕ ਹੋਰ ਬੱਚਾ ਫਿਰਦਾ ਜੀ ਤੁਹਾਡੇ ਕੋਲੇ ਜੀ?
ਉਹ ਬੱਚਾ ਜੀ ਉਹ ਆ ਗਿਆ।
ਉਹ ਬੱਚਾ ਬੱਚਾ ਜੀ ਆ ਇਹਦਾ ਰਿਜ਼ਲਟ ਆਇਆ ਹੈ ਜੀ।
ਹਾਂ ਜੀ, ਆਹ ਬੱਕਰਾ ਜੀ ਇਹਦਾ ਜੀ, ਇਸੇ ਬੱਕਰੇ ਦਾ ਜੀ।
ਤੇ ਕਿੰਨਾ ਕੁ ਇਹ ਤਿੰਨ ਮਹੀਨਿਆਂ ਦਾ ਬਾਈ ਜੀ?
ਇਹ ਤਿੰਨ ਤਿੰਨ ਮਹੀਨਿਆਂ ਦਾ ਜੀ ਇਹ। ਹਾਂ ਜੀ, ਵਜਨ ਮੈਨੂੰ ਲੱਗਦਾ ਹਜੇ ਮੰਨ ਕੇ ਚੱਲ ਵੀ ਪੱਚੀ ਤੀਹ ਕਿਲੋ ਵਜਨ ਬਣਾ ਰੱਖਿਆ ਜੀ ਇਹਨੇ।
ਠੀਕ ਆ ਜੀ।
ਤਿੰਨ ਮਹੀਨੇ ਤੋਂ ਕੁਛ ਦਿਨ ਘੱਟ ਹੀ ਹੈ ਜੀ, ਵੱਧ ਨਹੀਂ।
ਠੀਕ ਆ ਜੀ। ਜੇ ਕੋਈ ਬੱਚੇ ਬੁੱਚੇ ਹੈਗੇ ਜੀ ਸੇਲ ਕਰਨ ਨੂੰ ਤੁਹਾਡੇ ਕੋਲੇ ਹੁਣ?
ਤੇ ਬਾਕੀ ਹਾਂ ਜੀ, ਵਿੱਚ ਬੱਚੇ ਜਿਵੇਂ ਹੁਣ ਜਿਹੜਾ ਰੱਖਣਾ ਜੀ ਉਹ ਰੱਖ ਲੈਂਦੇ ਆ, ਵਿੱਚੋਂ ਤਿਆਰ ਵੇਚ ਵੀ ਦਿੰਦੇ ਜੀ, ਪਾਲਣ ਵਾਲੇ ਲੈ ਜਾਂਦੇ।
ਠੀਕ ਆ ਜੀ।
ਜਿਵੇਂ ਹੁਣ ਇਹ ਵੀ ਗੁਲਾਬੀ ਹੈ ਜੀ ਜਮਾ।
ਹੂੰ ਹੂੰ ਹੂੰ। ਤੇ ਬਾਈ ਦਾ ਨਾ ਜੀ ਮੈਂ ਉੱਪਰ ਨੰਬਰ ਵੀ ਪਾਉਂਗਾ ਜੀ।
ਬਾਕੀ ਝਾਲਰ ਝੂਲਰ ਝਾਲਰ ਝੂਲਰ ਬਹੁਤ ਕੱਢੂ ਹੈ ਜੀ।
ਹਾਂ, ਉਹ ਤਾਂ ਬਾਈ ਤੁਸੀਂ ਇਹਦੀ ਵੀ ਤੁਸੀਂ ਝਾਲਰ ਦੇਖ ਸਕਦੇ ਹੋ, ਬਹੁਤ ਲੰਮੀ ਆ ਇਹਦੀ ਵੀ।
ਹਾਂ ਜੀ,
ਤੇ ਧੰਨਵਾਦ ਬਾਈ ਤੇਰਾ। ਕੋਈ ਗੱਲ ਨਹੀਂ ਬਾਈ, ਆਪਾਂ ਨਾ ਨੰਬਰ ਪਾ ਦਾਂਗੇ ਜੀ ਉੱਪਰ, ਜੇ ਕਿਸੇ ਮੇਰੇ ਵੀਰ ਨੇ ਬਰੀਡਰ ਵਾਸਤੇ, ਬਰੀਡਿੰਗ ਵਾਸਤੇ ਕੋਈ ਬੱਚਾ ਚਾਹੀਦਾ ਹੋਇਆ ਤਾਂ ਆਪਦੀ ਤੁਸੀਂ ਇਹਨਾਂ ਕੋਲੇ ਬੱਕਰੀ ਕ੍ਰਾਸ ਕਰਾਉਣੀ ਸੀ ਤੇ ਵੀਰ ਦਾ ਆਪਾਂ ਨੰਬਰ ਪਾ।